ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ ਦੇ ਵਿੱਚ ਜਿਹੜੀ ਗੱਲ ਕਰਨੀ ਹੈ ਉਹ ਦਿਲਜੀਤ ਦੁਸਾਂਝ ਬਾਰੇ ਕਰਨੀ ਹੈ। ਗਾਇਕ ਕਲਾਕਾਰ ਦਿਲਜੀਤ ਦੁਸਾਂਝ ਬਾਰੇ ਕਿਉਂ ਕਰਨੀ ਹੈ? ਕਿਉਂਕਿ ਅੱਜ ਉਸ ਨੂੰ ਧਮਕੀ ਦਿੱਤੀ ਹੈ ਸਿੱਖ ਫਾਰ ਜਸਟਿਸ ਦੇ ਗੁਰਪਤਵੰਤ ਸਿੰਘ ਪੰਨੂ ਨੇ। ਧਮਕੀ ਦਿੱਤੀ ਹੈ, ਆਲੋਚਨਾ ਕੀਤੀ ਹੈ। ਕਿਉਂ ਆਲੋਚਨਾ ਕੀਤੀ ਹੈ? ਕਿਉਂਕਿ ਉਸਨੇ ਕੇਬੀਸੀ ਚ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਜਦੋਂ ਗਿਆ, ਉਸਨੇ ਅਮਿਤਾਭ ਬੱਚਨ ਤੇ ਪੈਰੀਂ ਹੱਥ ਲਾਏ, ਇਸ ਕਰਕੇ ਉਹਨੇ ਧਮਕੀ ਦਿੱਤੀ ਹੈ। ਇਹ ਵੀਡੀਓ 'ਚ ਕਾਫੀ ਗੱਲਾਂ ਕਰਨੀਆਂ ਨੇ ਦਿਲਜੀਤ ਬਾਰੇ ਵੀ ਔਰ ਉਸਨੇ ਜੋ ਪੰਜਾਬ ਦੀ ਸ਼ਾਨ 'ਚ ਵਾਧਾ ਕੀਤਾ ਉਹਦੇ ਬਾਰੇ ਵੀ। ਮੈਂ ਕਾਫੀ ਦਿਨ ਹੋ ਗਏ ਤੁਹਾਨੂੰ ਇੱਕ ਅਪੀਲ ਨਹੀਂ ਕੀਤੀ, ਅੱਜ ਕਰ ਰਿਹਾ ਕਿ ਜਿਨ੍ਹਾਂ ਨੇ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਕਰ ਲਵੋ। ਦੇਖੋ, ਗੱਲ ਇਹ ਹੈ ਕਿ ਜੇ ਆਪਾਂ ਦਿਲਜੀਤ ਬਾਰੇ ਗੱਲ ਕਰੀਏ, ਮੈਂ ਉਹਦੇ ਬਾਰੇ ਇਹ ਕਹਿ ਸਕਦਾ ਕਿ ਸਹਿਜ, ਮਿਠਾਸ, ਹਲੀਮੀ, ਮੁਸਕਰਾਉਂਦੀ ਆਭਾ, ਗਾਇਕੀ ਤੇ ਅਦਾਕਾਰੀ, ਇਹਨਾਂ ਦਾ ਸੁਮੇਲ ਹੈ ਇਹ ਦਿਲਜੀਤ ਦੁਸਾਂਝ। ਔਰ ਪੰਜਾਬੀਅਤ ਦੇ ਜਿਹੜੇ ਮੂਲ ਤੱਤ ਹੁੰਦੇ ਨੇ ਉਹਨਾਂ ਦਾ ਅਸਲ ਵਾਰਸ ਮੈਨੂੰ ਨਜ਼ਰ ਆਉਂਦਾ ਹੈ ਦਿਲਜੀਤ ਦੁਸਾਂਝ। ਬੋਲ ਬਾਣੀ, ਦਿੱਖ, ਚਿੰਤਨ, ਵਤੀਰਾ, ਸਲੀਕਾ, ਮੈਨੂੰ ਨਹੀਂ ਲੱਗਦਾ ਕੋਈ ਉਹਦੇ ਵਰਗਾ ਹੋਰ ਕੋਈ ਕਲਾਕਾਰ ਹੋਊ। ਮੈਂ ਆਪਦੀ ਗੱਲ ਕਰ ਰਿਹਾ, ਤੁਹਾਨੂੰ ਹੋਰ ਠੀਕ ਲੱਗ ਸਕਦਾ ਕੋਈ। ਅਸਲ ਦੇ ਵਿੱਚ ਮੈਨੂੰ ਲੱਗਦਾ ਕਿ ਦਿਲਜੀਤ ਦੁਸਾਂਝ ਅੱਜ ਦੇ ਸਮੇਂ ਦਾ ਪੰਜਾਬੀ ਪਹਿਚਾਣ ਦਾ ਆਈਕਨ ਹੈ, ਮੈਨੂੰ ਇਹ ਲੱਗਦਾ ਹੈ। ਔਰ ਇੱਕ ਹੋਰ ਵੀ ਗੱਲ ਹੈ ਉਹਦੇ 'ਚ ਕਿ ਜਿਹੜਾ ਬੰਦਾ ਸਫਲਤਾ ਦੀਆਂ ਬੁਲੰਦੀਆਂ ਤੇ ਪਹੁੰਚ ਜਾਏ, ਟੀਸੀ ਤੇ ਪਹੁੰਚ ਜਾਏ, ਫਿਰ ਵੀ ਆਪਣੇ ਪਿੰਡ ਨਾਲ, ਆਪਣੀ ਧਰਤੀ ਨਾਲ, ਆਪਣੇ ਵਿਰਸੇ ਨਾਲ ਜੁੜਿਆ ਰਹੇ, ਉਹ ਤਾਂ ਫਿਰ ਵਧੀਆ ਇਨਸਾਨ ਵੀ ਹੋਊਗਾ ਤੇ ਕਲਾਕਾਰ ਵੀ ਵਧੀਆ ਹੋਊ। ਜਿਹੜਾ ਵਧੀਆ ਇਨਸਾਨ ਹੈ ਨਾ, ਉਹੀ ਵਧੀਆ ਕਲਾਕਾਰ ਹੋ ਸਕਦਾ ਹੈ। ਇਹ ਦੋਨੇ ਗੱਲਾਂ ਅਲੱਗ-ਅਲੱਗ ਨਹੀਂ ਹੋ ਸਕਦੀਆਂ। ਹੁਣ ਇਹ ਕਿਉਂ ਚਰਚਾ 'ਚ ਹੈ? ਦੇਖੋ, ਗੱਲ ਤਾਂ ਇਹ ਹੈ, ਅਮਿਤਾਭ ਬੱਚਨ ਵੱਡਾ ਨਾਮ ਹੈ ਫਿਲਮ ਇੰਡਸਟਰੀ ਦਾ, ਔਰ ਜਿੰਨਾ ਲੰਬਾ ਸਮਾਂ ਜਿਵੇਂ ਉਹ ਆਪਣੇ ਆਪ ਨੂੰ ਮੇਨਟੇਨ ਰੱਖ ਕੇ ਹੁਣ ਵੀ ਉਹ ਇੰਡਸਟਰੀ 'ਚ ਬਰਕਰਾਰ ਹੈ, ਚਾਹੇ ਫਿਲਮਾਂ 'ਚ ਨਹੀਂ ਟੀਵੀ 'ਚ ਆ ਗਿਆ। ਔਰ ਕੌਣ ਬਣੇਗਾ ਕਰੋੜਪਤੀ ਬਹੁਤ ਪਪੂਲਰ ਉਹਦਾ ਪਲੇਟਫਾਰਮ ਹੈ ਜਿਹਨੂੰ ਉਹ ਐਂਕਰ ਕਰਦਾ, ਜਿਹਦਾ ਉਹ ਹੋਸਟ ਹੈ। ਉਹਦੇ ਵਿੱਚ ਆਉਣਾ ਹੀ ਆਪਣੇ ਆਪ 'ਚ ਇੱਕ ਤਾਂ ਬਹੁਤ ਵੱਡੀ ਗੱਲ ਹੈ। ਤੇ ਉਹ 'ਚ ਦਿਲਜੀਤ ਦੁਸਾਂਝ ਆ ਗਿਆ। ਦਿਲਜੀਤ ਦੁਸਾਂਝ ਨੇ ਉੱਥੇ ਗਾਣੇ ਵੀ ਗਾਏ, ਉੱਥੇ ਗੱਲ ਵੀ ਕੀਤੀ। ਹਾਲੇ ਤਾਂ ਨਾ ਟੈਲੀਕਾਸਟ ਹੋਣਾ, ਕੱਲ੍ਹ ਨੂੰ ਟੈਲੀਕਾਸਟ ਹੋਣਾ, ਕੱਲ੍ਹ ਨੂੰ ਮੀਨਸ ਇਕੱਤੀ ਨੂੰ ਟੈਲੀਕਾਸਟ ਹੋਣਾ, ਸੌਰੀ, ਇਕੱਤੀ ਨੂੰ ਉਹਦਾ ਟੈਲੀਕਾਸਟ ਹੋਣਾ ਹੈ। ਤੇ ਹਾਲੇ ਤਾਂ ਉਦੋਂ ਪਹਿਲਾਂ ਇੱਕ ਪ੍ਰੋਮੋ ਚੱਲ ਰਿਹਾ ਹੈ, ਜਿਹਦੇ 'ਚ ਉਹ ਪੈਰੀਂ ਹੱਥ ਲਾ ਰਿਹਾ ਉਹਦੇ।
ਦਿਲਜੀਤ ਦੁਸਾਂਝ ਅਮਿਤਾਭ ਬੱਚਨ ਦੇ ਸਤਿਕਾਰ ਵਜੋਂ ਪੈਰੀਂ ਹੱਥ ਲਾ ਰਿਹਾ ਹੈ, ਜਿਹਦਾ ਇਤਰਾਜ਼ ਹੈ ਸਿੱਖ ਫਾਰ ਜਸਟਿਸ ਤੇ ਗੁਰਪਤਵੰਤ ਸਿੰਘ ਪੰਨੂ ਨੂੰ। ਖਾਲਿਸਤਾਨੀ ਗੁਰਪਤਵੰਤ ਸਿੰਘ ਪੰਨੂ ਕਹਿੰਦਾ ਇਹਨੇ ਕਿਉਂ ਲਾਏ ਪੈਰੀਂ ਹੱਥ? ਜਿਹੜਾ ਅਮਿਤਾਭ ਬੱਚਨ ਹੈ, ਉਹ ਕਹਿੰਦਾ ਸਿੱਖਾਂ ਦਾ ਦੁਸ਼ਮਣ ਹੈ, ਉਹਦੇ ਪੈਰੀਂ ਹੱਥ ਲਾ ਕੇ ਇਹਨੇ ਗਲਤੀ ਕੀਤੀ ਹੈ। ਅਸਲ ਗੱਲ ਕੀ ਹੈ? ਅਸਲ ਤਾਂ ਇਹ ਹੈ, ਗੁਰੂ ਪਤਵੰਤ ਸਿੰਘ ਪੰਨੂ ਦੇ ਮੁਤਾਬਕ ਉੱਨੀ ਸੌ ਚੁਰਾਸੀ ਦੇ ਵਿੱਚ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ, ਜਿਹਨੂੰ ਜਿਹੜਾ ਗੋਦੀ ਮੀਡੀਆ, ਟੀਰਾ ਮੀਡੀਆ ਹਮੇਸ਼ਾ ਕਹਿੰਦਾ ਜੀ ਸਿੱਖ ਦੰਗੇ, ਅਸਲ ਦੇ ਵਿੱਚ ਉਹ ਸਿੱਖ ਨਸਲਕੁਸ਼ੀ ਸੀ। ਉਸ ਨਸਲਕੁਸ਼ੀ ਦੇ ਵਿੱਚ ਰਾਜੀਵ ਗਾਂਧੀ ਦੇ ਕਈ ਦੋਸਤਾਂ ਦੇ ਨਾਂ ਆਉਂਦੇ ਨੇ, ਜਿਨ੍ਹਾਂ 'ਚ ਅਮਿਤਾਭ ਬੱਚਨ ਦਾ ਨਾਮ ਵੀ ਆਉਂਦਾ ਹੈ ਕਿ ਇਸ ਨੇ ਉਹ ਸੋ ਕਾਲਡ ਦੰਗਿਆਂ ਦੇ ਵਿੱਚ, ਉਸ ਨਸਲਕੁਸ਼ੀ ਦੇ ਵਿੱਚ ਭੀੜ ਨੂੰ ਉਕਸਾਇਆ ਸੀ ਸਿੱਖਾਂ ਦੇ ਵਿਰੁੱਧ। ਇਹ ਕਹਿਣਾ ਹੈ ਗੁਰੂ ਪਤਵੰਤ ਸਿੰਘ ਪੰਨੂ ਦਾ, ਔਰ ਅਦਰਵਾਈਜ਼ ਵੀ ਲੋਕ ਇਹ ਸਮਝਦੇ ਨੇ। ਤਾਂ ਉਹ ਇਹ ਕਹਿੰਦਾ ਕਿ ਜਦੋਂ ਉਹ ਇਹ ਪੈਰੀਂ ਹੱਥ ਲਾ ਰਿਹਾ ਤਾਂ ਇਹ ਉਹਨਾਂ ਲੋਕਾਂ ਦੇ ਜਿਹੜੇ ਉਸ ਦੰਗਿਆਂ ਦੇ ਵਿੱਚ ਉਹਦੇ ਸ਼ਿਕਾਰ ਹੋਏ, ਇਸ ਨਸਲਕੁਸ਼ੀ ਦਾ, ਮਾਰੇ ਗਏ, ਸ਼ਹੀਦ ਹੋਏ, ਉਹਨਾਂ ਦਾ ਅਪਮਾਨ ਕਰ ਰਿਹਾ ਹੈ ਇਹ ਅਮਿਤਾਭ ਬੱਚਨ ਨੂੰ ਸਤਿਕਾਰ ਦੇ ਕੇ, ਇਹ ਕਿਹਾ ਜਿਹੜਾ ਗੁਰਪਤਵੰਤ ਸਿੰਘ ਪੰਨੂ ਨੇ। ਔਰ ਦੂਜੇ ਪਾਸੇ ਉਹ ਇਕੱਲਾ ਇੱਥੇ ਨਹੀਂ ਕਹਿੰਦਾ, ਇਹ ਕਹਿੰਦਾ ਅਕਾਲ ਤਖਤ ਸਾਹਿਬ ਨੂੰ ਵੀ ਚਾਹੀਦਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚਾਹੀਦਾ ਹੈ ਕਿ ਦਿਲਜੀਤ ਨੂੰ ਸੰਮਨ ਕਰੇ, ਤਲਬ ਕਰੇ ਤੇ ਇਹ ਤੋਂ ਸਪਸ਼ਟੀਕਰਨ ਲਵੇ, ਇਹ ਕਿਹਾ। ਤੇ ਮੈਂ ਇਹ ਸਮਝਦਾ, ਦੇਖੋ ਜਿਹੜਾ ਕਲਾਕਾਰ ਹੈ, ਇਹਦੇ ਕਈ ਕਈ ਐਂਗਲ ਨੇ ਨਾ, ਇਹਦੇ ਇੱਕੋਦਮ ਆਪਾਂ ਕਿਸੇ ਦੇ ਹੱਕ ਜਾਂ ਵਿਰੋਧ ਚ ਨਾ ਹੋਈਏ, ਇਹਦੇ ਕਈ ਐਂਗਲ ਨੇ। ਮਤਲਬ ਇੱਕ ਇੱਕ ਗੱਲ ਤਾਂ ਤੁਹਾਨੂੰ ਮੰਨਣੀ ਪਏਗੀ ਨਾ ਕਿ ਦਿਲਜੀਤ ਨੂੰ ਸਿਰਫ ਇਸ ਕਰਕੇ ਕਿ ਉਸ ਨੇ ਇੱਕ ਹਲੀਮੀ ਦਿਖਾਈ, ਉਸ ਨੇ ਇੱਕ ਸਤਿਕਾਰ ਦੇ ਕੇ ਇੱਕ ਬਜ਼ੁਰਗ ਜਿਹੜਾ ਉਹ ਤੋਂ ਦੁੱਗਣੀ ਉਮਰ ਦਾ ਹੈ, ਉਹ ਵੀ ਕਲਾਕਾਰ ਹੈ। ਹੁਣ ਦਿਲਜੀਤ ਵੀ ਬਾਲੀਵੁੱਡ ਦਾ ਕਲਾਕਾਰ ਹੈ। ਆਮ ਤੌਰ ਤੇ ਕਲਾਕਾਰਾਂ ਦੇ ਵਿੱਚ ਪੈਰੀਂ ਹੱਥ ਲਾਉਣ ਦਾ, ਸੰਗੀਤਕਾਰਾਂ 'ਚ, ਕਲਾਕਾਰਾਂ 'ਚ ਆਪ ਤੋਂ ਵੱਡੇ ਨੂੰ ਪੈਰੀਂ ਹੱਥ ਲਾਉਣ ਦਾ ਰਿਵਾਜ ਹੈ। ਬਹੁਤ ਵਾਰ ਦੇਖਿਆ ਮੈਂ, ਮਤਲਬ ਕਿਉਂਕਿ ਜਦੋਂ ਮੈਂ ਅੱਜ ਸਾਰੇ ਜਿਹੜੇ ਕਲਾਕਾਰ ਬਣੇ ਆ, ਪਿੱਛੇ ਜਿਹੇ ਮੈਂ ਤੁਹਾਨੂੰ ਦੱਸਿਆ ਸੀ ਜਦੋਂ ਰਾਜਵੀਰ ਜਵੰਦਾ ਗਿਆ, ਇਹ ਕੰਵਰ ਗਰੇਵਾਲ, ਇਹਨਾਂ ਨੂੰ ਕਦੇ ਮਿਲੇ ਤਾਂ ਪੁੱਛਣਾ ਇਹ, ਕਿਉਂਕਿ ਡਿਪਾਰਟ ਹਾਲਾਂਕਿ ਮੈਂ ਥੀਏਟਰ ਡਿਪਾਰਟਮੈਂਟ 'ਚ, ਟੈਲੀਵਿਜ਼ਨ ਡਿਪਾਰਟਮੈਂਟ 'ਚ ਨਹੀਂ ਸੀ, ਮੈਂ ਕਮਿਊਨੀਕੇਸ਼ਨ ਦਾ ਹੈੱਡ ਸੀ, ਜਰਨਲਿਜ਼ਮ ਦਾ ਹੈੱਡ ਸੀ, ਕਿਉਂਕਿ ਸਾਡੇ ਨਾਲ ਇਕੱਠਾ ਸੀ ਡਿਪਾਰਟਮੈਂਟ, ਤੇ ਜੇ ਕੋਈ ਸੁਨੀਤਾ ਧੀਰ ਦੇ ਜਾਂ ਗੁਰਚਰਨ ਦੇ ਜਾਂ ਹੋਰ ਸੇਠੀ ਸਾਹਿਬ ਤੋਂ ਲੈ ਕੇ ਜੇ ਕੋਈ ਪੈਰੀਂ ਹੱਥ ਲਾਉਂਦਾ ਸੀ, ਸਾਰੇ ਆ ਕੇ ਲਾਉਂਦੇ ਸੀ।
ਨਾਲ ਖੜਿਆਂ ਦੇ ਵੀ। ਇਹ ਇੱਕ ਰਿਵਾਜ ਹੁੰਦਾ ਕਲਾਕਾਰਾਂ ਨੂੰ, ਚਲੋ ਸਤਿਕਾਰ ਦੇਣਾ ਤੇ ਉਹ ਵੀ ਹਲੀਮੀ ਨਾਲ, ਇਹਦੇ ਪਿੱਛੇ ਕੋਈ ਸਵਾਰਥ ਨਹੀਂ ਨਾ। ਜਦੋਂ ਤੁਸੀਂ ਬਿਨਾਂ ਸਵਾਰਥ ਤੋਂ ਪੈਰੀਂ ਹੱਥ ਲਾਉਣੇ ਹੋ, ਉਸ ਵੇਲੇ ਤੁਸੀਂ ਦੇਖੋ ਵੀ ਕੀ ਹੈ। ਮਤਲਬ ਜਿਹੜਾ ਭਗਵੰਤ ਮਾਨ ਦੇ ਕੇਜਰੀਵਾਲ ਤੇ ਪੈਰੀਂ ਹੱਥ ਲਾਉਣਾ ਪੱਗ ਬੰਨ੍ਹ ਕੇ, ਉਹ ਤੁਹਾਨੂੰ ਔਡ ਲੱਗ ਸਕਦਾ, ਕਿਉਂਕਿ ਉਹਦੇ ਪਿੱਛੇ ਕੋਈ ਹੋਰ ਕਾਰਨ ਨੇ। ਇੱਥੇ ਨਾ ਕੋਈ ਸਿਆਸੀ ਕਾਰਨ ਹੈ, ਨਾ ਕੋਈ ਹੋਰ ਕਾਰਨ ਹੈ, ਇੱਥੇ ਇੱਕ ਸਤਿਕਾਰ ਔਰ ਹਲੀਮੀ ਇਹ ਹੈ। ਹੁਣ ਗੁਰਪਤਵੰਤ ਜਿਹੜੇ ਇਸ਼ੂ ਨੂੰ ਲੈ ਕੇ ਗੱਲ ਕਰ ਰਹੇ, ਦੁਸਾਂਝ ਨੇ ਤਾਂ ਉਹ ਉਸ ਇਸ਼ੂ ਨੂੰ ਚੱਕਿਆ ਫਿਲਮਾਂ 'ਚ, ਚਾਹੇ ਉਹ ਚੁਰਾਸੀ ਆ, ਹਲੇ ਪਚਾਨਵੇਂ ਆਉਣੀ ਹੈ। ਮਤਲਬ ਅਸੀਂ ਦੁਸਾਂਝ ਤੇ ਕਿਸ ਤਰ੍ਹਾਂ ਇਲਜ਼ਾਮ ਲਾ ਦਈਏ? ਜੇ ਆਪਾਂ ਦਿਲਜੀਤ ਦੁਸਾਂਝ ਦੀ ਉਹ ਐਂਗਲ ਵੀ ਦੇਖ ਲਈਏ ਤੇ ਮੈਨੂੰ ਲੱਗਦਾ ਕਿ ਇਸ ਬਾਰੇ ਗੁਰਪਤਵੰਤ ਪੰਨੂ ਨੂੰ ਸੋਚ ਲੈਣਾ ਚਾਹੀਦਾ ਸੀ। ਇਸ ਤਰ੍ਹਾਂ ਦੀ ਇੱਕ ਕਲਾਕਾਰ ਨੂੰ ਬਿਨਾਂ ਕਾਰਨ ਨਹੀਂ ਉਹਨੂੰ ਇਸ ਤਰ੍ਹਾਂ ਦੇ ਗੱਲ 'ਚ ਘੜੀਸਣਾ ਚਾਹੀਏ, ਜਿਹਨੂੰ ਅਕਾਲ ਤਖਤ ਤੇ ਬੁਲਾਓ ਨੇ ਇਹ ਕਰਤਾ। ਇਹ ਗੱਲ ਵੀ ਆਪਾਂ ਨੂੰ ਯਾਦ ਰੱਖਣੀ ਚਾਹੀਦੀ ਹੈ ਕਿ ਥੋੜ੍ਹਾ ਜਿਹਾ ਕੋਈ ਪਪੂਲਰ ਹੋ ਜੇ, ਥੋੜ੍ਹੀ ਜਿਹੀ ਕਿਸੇ ਦੀ ਪਹਿਚਾਣ ਬਣੇ, ਥੋੜ੍ਹੀ ਜਿਹੀ ਸ਼ੋਹਰਤ ਮਿਲ ਜੇ ਕਿਸੇ ਨੂੰ, ਤੁਸੀਂ ਦੇਖੋ ਸਭ ਤੋਂ ਪਹਿਲਾਂ ਉਹ ਜਾ ਕੇ ਬਾਲ ਕਟਾਉਂਦੇ ਨੇ, ਦਸ- ਜਿਹੜੀ ਦਸਤਾਰ ਨੂੰ ਤਿਆਗਦੇ ਨੇ, ਇਹ ਦ- ਸਿੱਖ ਪਹਿਚਾਣ ਨੂੰ ਮਤਲਬ ਕਿ ਜੇ ਨਹੀਂ ਤਾਂ ਲੁਕਾਉਂਦੇ ਨਹੀਂ ਤਾਂ ਘੱਟੋ ਘੱਟ ਪੱਗ ਤਾਂ ਉਤਾਰ ਦਿੰਦੇ ਨੇ। ਆਪਾਂ ਟੋਟਲ ਸਿੰਗਰ ਤੇ ਟੋਟਲ ਫਿਲਮ ਇੰਡਸਟਰੀ ਚ ਮੈਨੂੰ ਦੱਸੋ ਬਾਲੀਵੁੱਡ ਚ ਪੱਗ ਵਾਲਾ ਕਿਹੜਾ ਦਿਲਜੀਤ ਤੋਂ ਬਿਨਾਂ? ਨਾਂ ਲਓ ਤੁਸੀਂ। ਮੈਂ ਦੋ ਬੰਦਿਆਂ ਦਾ ਜ਼ਿਕਰ ਕਰਦਾ ਅਕਸਰ, ਜਿਨ੍ਹਾਂ ਨੇ ਦਸਤਾਰ ਦੀ, ਪੱਗ ਦੀ ਇੱਜ਼ਤ ਬਣਾਈ ਹੈ ਲੋਕਾਂ ਦੇ ਵਿੱਚ। ਦਿਲਜੀਤ ਤੋਂ ਪਹਿਲਾਂ ਕ੍ਰਿਕਟ ਦੇ ਪਲੇਅਰ ਦੇ ਤੌਰ ਤੇ ਜਿਹੜਾ ਨਵਜੋਤ ਸਿੰਘ ਸਿੱਧੂ ਨੇ, ਕਮੈਂਟੇਟਰ ਦੇ ਤੌਰ ਤੇ ਦੀ ਲੈਂਗੁਏਜ ਤੇ ਕਮਾਂਡ ਹੈ, ਨਹੀਂ ਤਾਂ ਪੰਜਾਬੀਆਂ ਨੂੰ ਅੰਗਰੇਜ਼ੀ ਕਿੱਥੇ ਆਉਂਦੀ ਸੀ? ਉਹ ਇੰਗਲਿਸ਼ ਵਧੀਆ ਬੋਲ ਲੈਂਦਾ, ਹਿੰਦੀ ਵਧੀਆ ਬੋਲ ਲੈਂਦਾ, ਪੰਜਾਬੀ ਵਧੀਆ ਬੋਲ ਲੈਂਦਾ। ਔਰ ਫਿਰ ਟੈਲੀਵਿਜ਼ਨ ਇੰਡਸਟਰੀ 'ਚ ਜਾ ਕੇ ਕੱਪੜੇ ਪਾਉਣ ਦਾ ਸਲੀਕਾ ਉਸਨੂੰ ਹੈ, ਉਹਨੇ ਪਹਿਚਾਣ ਬਣਾਈ। ਨਹੀਂ ਉਦੋਂ ਪਹਿਲਾਂ ਤਾਂ ਆਪਾਂ ਤਾਂ ਹਿੰਦੀ ਇੰਡਸਟਰੀ ਤਾਂ ਦੇਖੋ ਤੁਸੀਂ, ਸਿੰਘ is king ਦੀਆਂ ਪੱਗਾਂ ਦੇਖ ਲਓ ਅਕਸ਼ੇ ਕੁਮਾਰ ਵਰਗੇ ਦੀ, ਹਾਲਾਂਕਿ ਪੰਜਾਬੀ ਹੈ, ਕਿੰਨਾ ਜਲੂਸ ਕੱਢਦੇ ਸੀ ਵੀ ਇਸ ਤਰ੍ਹਾਂ ਹੁੰਦਾ। ਲੇਕਿਨ ਇਹਨਾਂ ਤੋਂ ਬਾਅਦ ਦਸਤਾਰ ਵਾਲੇ ਬੰਦੇ ਜਿਹੜੇ ਨੇ, ਜਿਹੜੇ ਕਹਿੰਦੇ ਸੀ ਜੀ ਇਹਨਾਂ ਨੂੰ ਕੰਮ ਨਹੀਂ ਮਿਲਦਾ, ਧਰਮਿੰਦਰ ਐਡਾ ਬੜਾ ਨਾਂ ਹੈ, ਦੱਸੋ ਤਿੰਨੇ ਚ ਉਹਨਾਂ ਚ ਤਿੰਨੇ ਪਿਓ ਪੁੱਤਾਂ ਚ ਕਿਹਦੇ ਪੱਗ ਰੱਖੀ ਹੈ? ਫਿਲਮ ਚ ਸ਼ਾਇਦ ਰੱਖ ਲਈ ਹੋਵੇ, ਰੱਖ ਲਈ, ਅਦਰਵਾਈਜ਼ ਨਹੀਂ। ਇੱਕ ਤਾਂ ਇਹ ਵੀ ਇਹਦੀ ਗੱਲ ਪਹਿਚਾਣ, ਕੱਲੀ ਇਹੀ ਜਿਹੀ ਪਹਿਚਾਣ ਮੈਂ ਤੁਹਾਨੂੰ ਦੱਸਦਾ, ਇਹ ਬਹੁਤ ਮਿਹਨਤ ਕਰਦਾ ਹੈ ਪੱਗ ਦੇ ਲਈ। ਇਹਦਾ ਇਹਨੇ ਇੱਕ ਖਾਸ ਆਪਣਾ ਹੁਣ ਤਾਂ ਇਹਦਾ ਦੋਸਤ ਬਣ ਗਿਆ, ਨਹੀਂ ਤਾਂ ਜਦੋਂ ਚੁਰਾਸੀ ਫਿਲਮ ਬਣ ਰਹੀ ਸੀ ਨਾ, ਉਸ ਵੇਲੇ ਇਹਨੂੰ ਦੱਸ ਪਈ ਗੁਰਪ੍ਰਤਾਪ ਸਿੰਘ ਕੰਗ ਦੀ, ਉਹ ਕਰਨਾਲ ਦਾ, ਉਹ ਬੰਦਾ ਤੁਸੀਂ ਵੀ ਉਹਨੂੰ ਦੇਖਿਆ ਹੋਊਗਾ, ਜਦੋਂ ਨਰਿੰਦਰ ਮੋਦੀ ਦੇ ਨੂੰ ਮਿਲਣ ਗਏ, ਇੱਕ ਸਰਦਾਰ ਖੜਾ ਨਾ ਸਾਈਡ ਤੇ, ਉਹ ਕੰਗ ਹੈ ਖੁੱਲ੍ਹੇ ਦਾੜ੍ਹੇ ਵਾਲਾ, ਉਹ ਜਿਹੜਾ ਬੰਦਾ ਉਹ ਪੱਗ ਬੰਨ੍ਹਦਾ ਇਹਦੀ, ਨਹੀਂ ਨਹੀਂ ਇਹਨੇ ਉਹਦੇ ਨਾਲ ਦੋਸਤੀ ਹੋ ਗਈ, ਹੁਣ ਤਾਂ ਹਰ ਇੱਕ ਥਾਂ ਤੇ ਨਾਲ ਜਾਂਦਾ। ਜਿਸ ਤਰ੍ਹਾਂ ਦਾ ਮੌਕਾ ਉਸ ਤਰ੍ਹਾਂ ਦੇ ਉਹ ਦਸਤਾਰ, ਉਹ ਮਤਲਬ ਸਟਾਈਲਿਸ਼ ਬੰਦਾ, ਉਹ ਪੱਗਾਂ ਬੰਨ੍ਹਣ ਦੇ ਨਾਲ ਚ ਸਟਾਈਲਿਸ਼ ਪੱਗਾਂ ਸਿਖਾਉਂਦਾ। ਸੋ ਇਹ ਮੇਰਾ ਪੁਆਇੰਟ ਹੈ ਕਿ ਇਹਨੇ ਪੱਗ ਉਤਾਰਨ ਦੀ ਬਜਾਏ ਉਸ ਨੂੰ ਉਹਨੇ ਤਿਆਗਿਆ ਨਹੀਂ, ਬਲਕਿ ਇਹ ਉਹਦੀ ਇੱਜ਼ਤ ਵਧਾ ਰਿਹਾ, ਸਿੱਖੀ ਦੀ ਇੱਜ਼ਤ ਵਧਾ ਰਿਹਾ। ਜਿੱਥੇ ਵੀ ਜਾਂਦਾ ਪੰਜਾਬੀਆਂ ਦੇ। ਅੱਜ ਇਹਦਾ ਹੁਣ ਇਹ ਕਹਿਣਾ ਕਿ ਪੰਜਾਬੀ ਆ ਗਏ ਹੋਏ, ਹੁਣ ਲੋਕ ਮਾਣ ਨਾਲ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਨਾ ਅਸੀਂ ਪੇਂਡੂ ਹੁੰਦੇ ਨੇ ਪੰਜਾਬੀ ਜਾਂ ਉਹ, ਉਹ ਵੀ ਹੁਣ ਕੁੜੀਆਂ ਮੁੰਡੇ ਯੂਨੀਵਰਸਿਟੀਆਂ 'ਚ ਉੱਚੀ ਪੰਜਾਬੀ ਆ ਗਏ। ਹੋਰ ਤਾਂ ਹੋਰ, ਮੈਂ ਇੱਕ ਸ਼ੋਅ 'ਚ ਦੇਖ ਰਿਹਾ ਸੀ, ਨਵਜੋਤ ਸਿੰਘ ਸਿੱਧੂ ਦੇ ਜਿਹੜਾ ਸਭ ਨੂੰ ਕਹਿੰਦਾ ਵੀ ਸਿੱਧੂਇਜ਼ਮ ਹੈ, ਉਹ ਵੀ ਇਹਦੀ ਨਕਲ ਕਰ ਰਿਹਾ ਸੀ ਕਿ ਪੰਜਾਬੀ ਆ ਗਏ ਉਹ। ਸੋ ਇਹਨੇ ਪੰਜਾਬੀਆਂ ਦੀ ਸ਼ਾਨ, ਇਹਨੇ ਦਸਤਾਰ ਦੀ ਸ਼ਾਨ ਬਣਾਈ ਹੈ। ਆ ਤੁਸੀਂ ਤੁਹਾਨੂੰ ਮਾਣ ਨਹੀਂ ਹੋਇਆ? ਆ ਜਿਹੜਾ ਬੰਦਾ ਮਤਲਬ ਸਭ ਤੋਂ ਅਮੀਰ ਆਦਮੀ ਆ ਤਾਂ ਏਸ਼ੀਆ ਦਾ, ਮੁਕੇਸ਼ ਅੰਬਾਨੀ, ਉਹਦੇ ਮੁੰਡੇ ਦੇ ਵਿਆਹ 'ਚ ਜਦੋਂ ਜਦੋਂ ਇਹ ਪਰਫਾਰਮ ਕਰ ਰਿਹਾ ਸੀ, ਤੁਸੀਂ ਦੇਖਿਆ ਕਿਵੇਂ ਬਾਲੀਵੁੱਡ ਸਟਾਰ ਤੇ ਆ ਕੇ ਨੱਚ ਰਹੇ ਸੀ, ਕਿਵੇਂ ਕਰ ਰਹੇ ਸੀ, ਪੈਰੀਂ ਹੱਥ ਦੇ ਸਤਿਗੁਰੂ ਦੇ ਵੀ ਲਾਏ ਨੇ ਉੱਥੇ ਰੋਕ ਕੇ। ਤੋ ਇਹ ਗੱਲ ਜਿਹੜੀ ਹੈ ਨਾ ਕਹਿ ਕੇ ਕਿ ਹਰ ਇੱਕ ਦਾ ਅਸੀਂ ਮੌਕੇ ਭਾਲਦੇ ਹਾਂ ਆਪਣੇ ਆਪ ਦੀ ਪਬਲਿਸਿਟੀ ਦਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਜਿਵੇਂ ਹੋਇਆ। ਪਰ ਹੁਣ ਤੁਸੀਂ ਇਹ ਜਿਹੜਾ ਬੰਦਾ ਇਹਨੂੰ ਦੇਖੋ ਨਾ, ਇਹਦੀ ਇਹਦੀ ਕੰਟਰੀਬਿਊਸ਼ਨ ਨੂੰ ਵੀ ਤਾਂ ਧਿਆਨ 'ਚ ਰੱਖਣਾ ਚਾਹੀਦਾ ਨਾ ਕਿ ਜਿਸ ਤਰੀਕੇ ਨਾਲ ਇਹਨੇ ਪੰਜਾਬੀਆਂ ਦੀ ਸ਼ਾਨ ਬਣਾਈ ਹੈ ਜਾਂ ਬਣਾ ਰਿਹਾ, ਤੇ ਉਹਨੂੰ ਇੰਨੀ ਗੱਲ ਪਿੱਛੇ ਤੇ ਜਿਹਦੇ 'ਚ ਇਹਦਾ ਕਸੂਰ ਕੋਈ ਨਹੀਂ, ਇਹਨੂੰ ਤੁਸੀਂ ਖਿੱਚ ਲਓ। ਮੇਰਾ ਖਿਆਲ ਹੈ ਕਿ ਇੱਥੇ ਗੁਰਪਤਵੰਤ ਪੰਨੂ ਨੂੰ ਦੁਬਾਰਾ ਸੋਚਣ ਦੀ ਲੋੜ ਹੈ। ਤੁਸੀਂ ਵੀ ਜਿਹੜੇ ਸਾਰੇ ਸੁਣ ਰਹੇ, ਤੁਹਾਨੂੰ ਵੀ ਲੱਗਦਾ ਹੋਊਗਾ। ਵੈਸੇ ਤੇ ਇੱਕ ਹੋਰ ਵੀ ਹੈ, ਇਹ ਤਾਂ ਵਿਵਾਦ ਜਦੋਂ ਵੈਸੇ ਤਾਂ ਜਦੋਂ ਬੰਦਾ ਨਾ ਕੋਈ ਤਰੱਕੀ ਕਰਦਾ, ਤੇ ਇਹਨੇ ਤਾਂ ਤਰੱਕੀ ਵੀ ਬਹੁਤ ਕੀਤੀ ਹੈ। ਮਤਲਬ ਇੱਕ ਡਰਾਈਵਰ ਦਾ, ਬੱਸ ਡਰਾਈਵਰ ਦਾ, ਪੰਜਾਬ ਰੋਡਵੇਜ਼ ਦੇ ਬੱਸ ਡਰਾਈਵਰ ਦਾ ਮੁੰਡਾ ਜਿਹੜਾ ਵਿਧੀਵਤ ਤਰੀਕੇ ਨਾਲ ਕੋਈ ਸਿੱਖਿਆ ਵੀ ਨਹੀਂ, ਮਤਲਬ ਜਿਹਨੂੰ ਕਹਿੰਦੇ ਟੈਲੈਂਟ ਅੰਦਰ ਹੀ ਸੀ ਭਰਿਆ ਹੋਇਆ, ਬਸ ਉਹਨੇ ਜਿ- ਜਿੰਨਾ ਜਿੰਨ ਮਿਹਨਤ ਕੀਤੀ ਬਸ ਬਣ ਗਿਆ। ਤੇ ਉਹ ਹੁਣ ਇੰਨੀਆਂ ਤਰੱਕੀਆਂ ਤੇ ਡਰਾਈਵ ਬੱਸ ਡਰਾਈਵਰ ਦਾ ਮੁੰਡੇ ਦੇ ਕੋਲ ਜਹਾਜ਼ ਹੋਵੇ, ਯਾਰ ਇਹ ਵੀ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ। ਔਰ ਕੋਈ ਜ਼ਿਆਦਾ ਵੀ ਨਹੀਂ, ਉਮਰ ਵੀ ਹਲੇ ਪਈ ਹੈ। ਤਿੰਨ ਚ ਪਹਿਲੀ ਵਾਰ ਐਲਬਮ ਆਈ ਹੈ ਦੋ ਹਜ਼ਾਰ ਤਿੰਨ ਚ।
ਤੇ ਕੀ ਹੁੰਦੇ ਨੇ ਬਾਈ ਸਾਲ? ਹਾਲੇ ਤਾਂ ਦ- ਬਹੁਤ ਕੁਝ ਕਰਨਾ ਹੈ। ਤਾਂ ਇਹਨੂੰ ਐ ਛੋਟੀ ਛੋਟੀ ਗੱਲਾਂ ਤੇ ਵਿਰੋਧੀ ਤਾਂ ਰੋਕਣ। ਹੁਣ ਆਸਟ੍ਰੇਲੀਆ ਚ ਗਿਆ, ਆਸਟ੍ਰੇਲੀਆ ਚ ਗਿਆ ਹੋਇਆ, ਉੱਥੇ ਦਾ ਵਿਰੋਧ ਹੋਇਆ, ਆ ਗਏ ਜੀ ਉਬਰ ਡਰਾਈਵਰ, ਆ ਗਏ ਜੀ ਸੱਤ ਗਿਆਰਾਂ ਵਾਲੇ। ਉਹ ਭਾਈ ਉਹ ਉਹ ਤਾਂ ਉੱਥੇ ਤਾਂ ਨਸਲ ਪ੍ਰਸਤੀ ਦਾ ਕੰਮ ਚੱਲਦਾ, ਉਹ ਤਾਂ ਖਿਲਾਫ ਨੇ ਪੰਜਾਬੀਆਂ ਦੇ। ਲੇਕਿਨ ਇਹਦਾ ਕਿ ਉੱਥੇ ਪਹੁੰਚ ਕੇ ਇਹਦੇ ਬਾਰੇ ਟਿੱਪਣੀਆਂ ਦ ਮੇਲ ਦੇ ਵਿੱਚ ਇੱਧਰ ਉੱਧਰ, ਮੈਨੂੰ ਚੰਗਾ ਲੱਗਾ ਜਿਹੜਾ ਇਹਨੇ ਜਵਾਬ ਦਿੱਤਾ। ਕੋਈ ਵੈਸੇ ਤੁਹਾਨੂੰ ਤਾਂ ਪਤਾ ਹੀ ਹੈ, ਹੁਣ ਉਹ ਪੰਜਾਬੀ ਜ਼ਿਆਦਾ ਟੈਕਸੀਆਂ ਚਲਾਉਂਦੇ ਨੇ, ਉਹਨਾਂ ਨੇ ਵਿਅੰਗ ਮਾਰਿਆ, ਜਾਂ ਉਹ ਆਹ ਜਿਹੜਾ ਛੋਟੇ ਛੋਟੇ ਦੁਕਾਨਾਂ ਤੇ ਸਟੋਰਾਂ ਤੇ ਕੰਮ ਕਰਦੇ ਨੇ, ਤਾਂ ਉਹਦਾ ਵਿਅੰਗ, ਉਹਨੇ ਜਵਾਬ। ਕੰਮ ਕਰਨਾ ਕੀ ਮਾੜੀ ਗੱਲ ਹੈ ਜੀ? ਵੈਸੇ ਆਪਦੀ ਮਿਹਨਤ ਨਾਲ ਟੈਕਸੀ ਚਲਾਉਣਾ ਵੀ ਜਿਹੜੇ ਕਿਹੜੀ ਗੱਲ ਹੈ? ਤੇ ਠੀਕ ਜਿਹੜੀ ਇਹਦਾ ਇਹਨੂੰ ਜੇ ਇਹਦੀ ਟਰੋਲਿੰਗ ਹੈ ਨਾ ਹੁੰਦੀ ਕਦੇ ਵੀ, ਵੈਸੇ ਤਾਂ ਕਿਸੇ ਦੀ ਵੀ ਹੋਵੇ, ਜਿਹੜਾ ਵੀ ਬੰਦਾ ਸਫਲ ਹੈ ਉਹਨੂੰ ਆਪਣੇ ਕੰਮ ਨਾਲ ਜਵਾਬ ਦੇਣਾ ਚਾਹੀਦਾ, ਸਫਲਤਾ ਨਾਲ ਜਵਾਬ ਦੇਣਾ ਚਾਹੀਦਾ। ਅਦਰਵਾਈਜ਼ ਤਾਂ ਜਵਾਬ ਹੀ ਹੈ ਨਾ, ਬੋਲ ਕੇ ਤੁਸੀਂ ਕੀ ਜਵਾਬ ਦਿਓਗੇ ਇਹਨੂੰ? ਮਤਲਬ ਇਹ ਇਹਨੂੰ ਕਹਿਣ ਦੀ ਵੀ ਲੋੜ ਨਹੀਂ ਵੀ ਤੁਸੀਂ ਦੱਸ ਦਿਓ ਜੀ ਬਿਲਬੋਰਡ ਦੇ ਮੰਚ ਤੇ ਕਿੰਨੇ ਕੁ ਬੰਦੇ ਪਹੁੰਚੇ, ਕੋਚੇਲਾ ਚ ਕਿੰਨ- ਕਿੰਨੇ ਕੁ ਇੰਟਰਨੈਸ਼ਨਲ ਮਿਊਜ਼ਿਕ ਫੈਸਟੀਵਲ, ਉੱਥੇ ਕਿਹਨੂੰ ਮੌਕਾ ਮਿਲਿਆ ਪਰਫਾਰਮ ਕਰਨ ਦਾ? ਜਵਾਬ ਹੀ ਹੈ। ਮਤਲਬ ਜੇ ਤੁਹਾਡਾ ਐਲਬਮ ਚਾਰਟ ਚ ਆਉਂਦਾ, ਜਿਹੜਾ ਬਿਲਬੋਰਡ ਦਾ ਚਾਰਟ ਆ ਉਹਦੇ ਚ ਆਉਂਦਾ, ਤੁਸੀਂ ਇਹ ਵੀ ਤਾਂ ਵੱਡੀ ਗੱਲ ਹੈ। ਤੋ ਇਸ ਕਰਕੇ ਇਹ ਕਿੰਨੇ ਕੁ ਬੰਦਿਆਂ ਨੂੰ ਮੋਦੀ ਮਿਲ ਕੇ ਕਹਿੰਦਾ ਵੀ ਇਹ ਆਹ ਕਰ ਲਓ। ਮੈਂ ਇਹ ਨਹੀਂ ਕਹਿੰਦਾ ਮੋਦੀ ਨੂੰ ਮਿਲਣਾ ਵੱਡੀ ਗੱਲ ਨਹੀਂ, ਮਿਲੇ ਹੋਣਗੇ ਜਾਂ ਉਹ ਉਹ ਗੱਲ ਵੱਖਰੀ ਹੈ। ਤੁਸੀਂ ਇਹਨਾਂ ਨੂੰ ਹਰ ਇੱਕ ਗੱਲ 'ਚ ਜੋੜ ਕੇ ਦੇਖੋ, ਤਾਂ ਫਿਰ ਕਹੋ ਜੀ ਮੋਦੀ ਮੋਦੀ ਨੂੰ ਵੀ ਕਿਉਂ ਮਿਲਿਆ, ਤੁਸੀਂ ਤਾਂ ਇਹ ਵੀ ਗੱਲ ਕਹਿ ਦੋਗੇ। ਤੋ ਇਸ ਕਰਕੇ ਇਹ ਇਹ- ਇਹਦੀ ਜਿਹੜੀ ਹੈ ਨਾ ਸਫਲਤਾ, ਉਸ ਨੂੰ ਤੁਸੀਂ ਘਟਾਓ ਨਾ, ਇਹਨੂੰ ਸਮਾਂ ਹੱਲਾਸ਼ੇਰੀ ਦਿਓ ਤਾਂ ਕਿ ਪੰਜਾਬ ਦੀ ਹੋਰ ਪਹਿਚਾਣ ਬਣਾਵੇ। ਹੁਣ ਜਿੱਥੇ ਗੁਰਪਤਵੰਤ ਪੰਨੂ ਰਹਿੰਦਾ ਹੈ, ਉੱਥੇ ਦੇ ਲੋਕਾਂ ਨੂੰ ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਪੱਗ ਵਾਲੇ ਤੇ ਮੁਸਲਮਾਨਾਂ 'ਚ, ਬਿਨ ਲਾਦਨ ਤੇ ਇਹਨਾਂ 'ਚ ਕੀ ਫਰਕ, ਬਹੁਤ ਸਾਰੇ ਨਹੀਂ ਜਾਣਦੇ ਅਮਰੀਕਨ। ਜਿਹੜੀ ਸਿੱਖਾਂ ਦੀ ਪਹਿਚਾਣ, ਸਿੱਖਾਂ ਦੇ ਵੱਖਰੀ ਪਹਿਚਾਣ ਹਾਲੇ ਵੀ ਉੱਥੇ ਦੱਸਣਾ ਪੈਂਦਾ ਹੈ ਵੀ ਸਿੱਖ ਕੀ ਹੁੰਦੇ ਨੇ, ਇਹ ਪੱਗ ਤੇ ਦਾੜ੍ਹੀ ਵਾਲਾ ਉਹਨਾਂ ਨਾਲੋਂ ਵੱਖ ਨੇ। ਉੱਥੇ ਤੁਸੀਂ ਰਹਿਣੇ, ਤੁਸੀਂ ਕਿਹੜਾ ਕਰ ਲਿਆ? ਮੈਨੂੰ ਤਾਂ ਉੱਥੇ ਬਹੁਤ ਸਾਰੇ ਬੰਦਿਆਂ ਨੇ ਦੱਸਿਆ, ਕਹਿੰਦੇ ਅਸੀਂ ਦੱਸਦੇ ਹਾਂ ਲੋਕਾਂ ਨੂੰ, ਅਹ, ਕੋਸ਼ਿਸ਼ ਕਰਦੇ ਹਾਂ ਪੋਲੀਟੀਕਲ ਬੰਦਿਆਂ ਨੂੰ, ਜਿਹੜੀ ਉੱਥੇ ਤਾਂ ਇਹ ਨਹੀਂ ਪਤਾ ਲੱਗ ਰਿਹਾ। ਆਹ ਪਿੱਛੇ ਜੇ ਇੱਕ ਐਮਪੀ ਨੇ ਗਲਤ ਸਟੇਟਮੈਂਟ ਦਿੱਤੀ ਸੀ, ਉਹਨੂੰ ਦੱਸਣਾ ਪਿਆ ਵੀ ਇਹ ਸਿੱਖ ਹੁੰਦੇ ਨੇ, ਇਹ ਮੁਸਲਮਾਨ ਨਹੀਂ ਹੁੰਦੇ। ਤੋ ਇਸ ਕਰਕੇ ਜਿੱਥੇ ਤੁਸੀਂ ਉਹ ਹੁਣ ਇਹ ਗੱਲ ਬਣਾ ਰਹੇ, ਜਦੋਂ ਗਾਉਂਦਾ ਪੰਜਾਬੀ, ਇੱਕ ਪੰਜਾਬੀ ਦੇ ਤੌਰ ਤੇ, ਇੱਕ ਦਸਤਾਰ ਨਾਲ ਸਿੱਖੀ ਦੇ ਤੌਰ ਤੇ, ਇਹ ਤੁਹਾਡੀ ਪਹਿਚਾਣ ਬਣਾ ਰਹੇ, ਇਹਨੂੰ ਹੱਲਾਸ਼ੇਰੀ ਦਿਓ, ਨਾ ਕਿ ਤੁਸੀਂ ਦਿਲਜੀਤ ਦੋਸਾਂਝ ਨੂੰ ਤਾਂ ਕਰੋ ਕਿ ਜੀ ਇਹ ਤਾਂ ਇਹਨੂੰ ਬੁਲਾਓ ਜੀ, ਇਹ ਤੇ ਇਹ ਕੀਤਾ, ਇਹ ਐਂਟੀ, ਇਹਦੇ ਚ ਐਂਟੀ ਸਿੱਖ ਵਾਲੀ ਕਿਹੜੀ ਗੱਲ ਹੋ ਗਈ? ਤੁਸੀਂ ਅਮਿਤਾਭ ਬੱਚਨ ਨੂੰ ਤੁਸੀਂ ਕਹਿ ਸਕਦੇ ਹੋ ਕਿ ਇਹਦੇ ਬਗਾ- ਲੇਕਿਨ ਇਹਦੇ ਜਿਹੜੀ ਹੈ ਨਾ, ਇਹਦਾ ਕੀ ਸਵਾਰਥ ਸੀ ਉਹਦੇ ਚ?
ਜੇ ਨਮਰਤਾ ਨਾਲ ਕੋਈ ਬੰਦਾ ਆਪਣੇ ਲੋਕਾਂ ਦੇ ਦਿਲ ਜਿੱਤ ਰਿਹਾ, ਆਪਣੇ ਗਾਣਿਆਂ ਨਾਲ, ਆਪਣੀ ਕਲਾ ਨਾਲ ਤੇ ਆਪਣੀ ਤੁਹਾਡੀ ਗੱਲ ਕਰ ਰਿਹਾ, ਮੇਰਾ ਖਿਆਲ ਹੈ ਕਿ ਉਸ ਨੂੰ ਤੁਸੀਂ ਹਰ ਗੱਲ ਨੂੰ ਇਸ ਨਜ਼ਰੀਏ ਤੇ ਆਪਦੇ ਤਰੀਕੇ ਨਾਲ ਨਾ ਦੇਖੋ। ਦਿਲਜੀਤ ਦੁਸਾਂਝ ਘੱਟੋ ਘੱਟ ਮੈਂ ਇਸ ਮਾਮਲੇ ਦੇ ਵਿੱਚ ਮੈਨੂੰ ਵੀ ਦੁੱਖ ਹੈ ਜੋ ਕੁਝ ਦਿੱਲੀ 'ਚ ਹੋਇਆ। ਮੈਂ ਬਹੁਤ ਵਾਰ ਕਮਲਨਾਥ ਦੀ ਗੱਲ ਕੀਤੀ ਹੈ, ਅਹ ਮ- ਮਾਕਨ ਦੀ, ਜੇ ਜਿਹੜੇ ਵੀ ਆ ਜਿਹੜਾ ਸੱਜਣ ਕੁਮਾਰ, ਸਭ ਤੇ ਤਵੇ ਲਾਏ ਨੇ, ਲੇਕਿਨ ਦਿਲਜੀਤ ਨੂੰ ਉਹਦੇ 'ਚ ਖਿੱਚਣਾ ਮੈਨੂੰ ਲੱਗਦਾ ਹੈ, ਮੈਨੂੰ ਠੀਕ ਨਹੀਂ ਲੱਗਿਆ। ਤੁਹਾਨੂੰ ਕਿਵੇਂ ਲੱਗਿਆ ਤੁਸੀਂ ਦੱਸੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।